ਕੱਲ ਮੈਡਮ ਨਵਜੋਤ ਕੌਰ ਸਿੱਧੂ ਹਰੀ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਬੜੇ ਕੁਝ ਅਹਿਮ ਖੁਲਾਸੇ ਕੀਤੇ ਨੇ ਜਿਹੜੇ ਕਿ ਕਾਂਗਰਸ ਦੇ ਬਾਰੇ ਨੇ ਤੇ ਪੰਜਾਬ ਕਾਂਗਰਸ ਦੇ ਬਾਰੇ ਦੀ ਖਾਸ ਤੌਰ ਤੇ ਨੇ ਮੈਡਮ ਨਵਜੋਤ ਕੌਰ ਸਿੱਧੂ ਹਰੀ ਇਹਦੇ ਦੋ ਪੱਖ ਨੇ ਸਾਰੇ ਦੇ ਗੱਲਬਾਤ ਦੇ ਪਹਿਲਾਂ ਤਾਂ ਉਹ ਇਹ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਹਰੀ ਪੰਜਾਬ ਦੀ ਸਿਆਸਤ ਦੇ ਵਿੱਚ ਦੁਬਾਰਾ ਸਰਗਰਮ ਹੋਣਗੇ ਪਰ ਸ਼ਰਤ ਹੈ ਸ਼ਰਤ ਇਹ ਹੈ ਕਿ ਉਹਨਾਂ ਨੂੰ ਪਹਿਲਾਂ ਸੀਐਮ ਦਾ ਚਿਹਰਾ ਐਲਾਨ ਕੀਤਾ ਜਾਵੇ ਫਿਰ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋਣਗੇ ਦੂਸਰਾ ਹੋਏ ਕਹਿੰਦੇ ਨੇ ਕਿ ਸਾਡੇ ਕੋਲੇ 500 ਕਰੋੜ ਰੁਪਇਆ ਹੈ ਨਹੀਂਗਾ ਦੇਣ ਲਈ ਇਹਦਾ ਭਾਵ ਇਹ ਹੈ ਕਿ ਕਾਂਗਰਸ ਦੇ ਵਿੱਚ ਜੇ ਕਿਸੇ ਨੇ ਸੀਐਮ ਦਾ ਚਿਹਰਾ ਬਣਨਾ ਜਾ ਸੀਐਮ ਬਣਨਾ ਤੇ ਉਹਨੂੰ ਕੀ 500 ਕਰੋੜ ਰੁਪਈਆ ਚਾਹੀਦਾ ਉਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਦੀ ਉਹ ਕਾਂਗਰਸ ਦੇ ਉੱਤੇ ਲਾਏ ਨੇ ਹਾਲਾਂਕਿ ਉਹ ਕਾਂਗਰਸ ਦਾ 파ਰਟ ਨੇ ਐਮਐਲਏ ਰਹੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੁਰੀ ਚੀਫ ਪਾਰਲੀਮੈਂਟੀ ਸੈਕਟਰੀ ਰਹੇ ਨੇ ਨਵਜੋਤ ਕੌਰ ਸਿੱਧੂ ਹੁਰੀ ਇਹ ਨਹੀਂ ਆ ਕਿ ਉਹਨਾਂ ਨੂੰ ਸਿਆਸਤ ਦਾ ਪਤਾ ਨਹੀਂ ਨਵਜੋਤ ਸਿੰਘ ਸਿੱਧੂ ਹੁਰੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਨੇ ਨਵਜੋਤ ਸਿੰਘ ਸਿੱਧੂ ਹੁਰੀ ਮੈਂਬਰ ਪਾਰਲੀਮੈਂਟ ਰਹੇ ਨੇ ਉਹ ਐਮਐਲਏ ਰਹੇ ਨੇ ਕੈਬਨਿਟ ਮਨਿਸਟਰ ਰਹੇ ਨੇ ਸਵਾਲ ਇਹ ਹੈ ਕਿ ਜਦੋਂ ਉਹ ਪ੍ਰਧਾਨ ਪਹਿਲਾਂ ਬਣੇ ਸਨ ਤਾਂ ਕੀ ਉਹ ਕੋਈ 500 ਕਰੋੜ ਰੁਪਇਆ ਦੇ ਕੇ ਬਣੇ ਸੀ ਜਾਂ 500 ਤੋਂ ਕੋਈ ਘੱਟ ਡੀਲ ਹੋਈ ਸੀ ਕਿਹਦੇ ਤਹਿਤ ਉਹ ਪਹਿਲਾ ਪ੍ਰਧਾਨ ਬਣੇ ਸੀ ਤੇ ਮੰਨ ਕੇ ਉਪ ਮੁੱਖ ਮੰਤਰੀ ਕਾਂਗਰਸ ਦੇ ਵਿੱਚ ਕਿੰਨੇ 100 ਕਰੋੜ ਦੇ ਵਿੱਚ ਲੱਗਦਾ ਹੈ ਗ੍ਰਹਿ ਮੰਤਰੀ ਕਿੰਨੇ 100 ਕਰੋੜ ਦੇ ਵਿੱਚ ਲੱਗਦਾ ਜਾਂ ਫਿਰ ਜਿਹੜੇ ਬਾਕੀ ਮਹਿਕਮੇ ਨੇ ਜਿੰਨੇ ਵੀ ਉਹਨਾਂ ਦੇ ਤਹਿਤ ਕਿੰਨੇ ਕਿੰਨੇ ਕਰੋੜ ਰੁਪਏ ਜਿਹੜੇ ਆ ਉਹ ਕਾਂਗਰਸ ਨੂੰ ਦੇਣੇ ਪੈਂਦੇ ਨੇ ਇਸ ਵੇਲੇ ਜਿਵੇਂ ਚੱਲ ਰਿਹਾ ਕਿ 6 ਦੇ ਕਰੀਬ ਪਹਿਲਾਂ ਸੀਐਮ ਨੇ ਵੇਟਿੰਗ ਨੇ ਜੇ ਮੈਡਮ ਨਵਜੋਤ ਕੌਰ ਸਿੱਧੂ ਹਰਾਂ ਦੀ ਗੱਲ ਮੰਨੀਏ ਤਾਂ 550 ਕਰੋੜ ਵਾਲੀ ਗੱਲ ਦੇ ਉੱਤੇ 523 ਤੋ ਇੰਨਾ ਤਾਂ ਪੈਸਾ ਜਿਹੜਾ ਆਇਆ ਹੁਣ ਸਤਵਾਂ ਜਿਹੜਾ ਨਾਮ ਉਹ ਨਵਜੋਤ ਸਿੰਘ ਸਿੱਧੂ ਹਰਾਂ ਦਾ ਤੁਸੀਂ ਕੱਲ ਹੋ ਕੇ ਮੈਡਮ ਹਰਾਂ ਨੇ ਪੁਟ ਅਪ ਕਰ ਦਿੱਤਾ ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਸਾਡੇ ਕੋਲੇ ਟੈਚ ਹੀ ਨਹੀਂ ਹੈਗੇ 500 ਕਰੋੜ ਰੁਪਏ ਵਾਲੇ ਉਹ ਟੈਚੀ ਕਿਹਨੂੰ ਦਿੱਤੇ ਜਾਂਦੇ ਆ 500 ਕਰੋੜ ਦੇ ਅਸੀਂ ਇਹ ਸਵਾਲ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਤੋਂ ਤੇ ਉਹਨਾਂ ਦੇ ਨੈਸ਼ਨਲ ਆਗੂ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਹੋਂ ਤੋਂ ਕਰਨਾ ਚਾਹੁੰਦੇ ਆ ਕਿ ਕੀ ਉਹ ਪੈਸੇ ਉਹਨਾਂ ਕੋਲੇ ਪਹੁੰਚਦੇ ਨੇ ਕਾਂਗਰਸ ਦੇ ਵਿੱਚ ਕੀ ਬੋਲੀ ਲਾਈ ਜਾਂਦੀ ਆ ਅਹੁਦਿਆਂ ਦੀ ਕਿ सीएम फेस ਦੇ ਵਾਸਤੇ 500 ਕਰੋੜ ਹੈ सीएम ਬਣਦੇ ਵਾਸਤੇ ਬਾਅਦ ਦੇ ਵਿੱਚ ਹੋਰ ਨੇ ਡਿਪਟੀ सीएम ਦੇ ਵਾਸਤੇ ਕਿੰਨੇ ਨੇ ਮੰਤਰਾਲੇ ਦੇ ਵਾਸਤੇ ਕਿੰਨੇ ਨੇ ਇੱਕ ਤਾਂ ਪੱਖ ਇਹ ਹੈ ਦੂਸਰਾ ਪੱਖ ਮੈਡਮ ਨਵਜੋਤ ਕੌਰ ਸਿੱਧੂ ਹੁਣਾ ਦੇ ਅਨੁਸਾਰ ਕਿ ਜੇ ਤਾਂ ਨਵਜੋਤ ਸਿੰਘ ਸਿੱਧੂ ਹੁਣਾ ਨੂੰ ਐਲਾਨ ਦਿੱਤਾ ਜਾਂਦਾ ਸੀਐਮ ਦਾ ਫੇਸ ਫਿਰ ਤਾਂ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋ ਜਾਣਗੇ ਫਿਰ ਪੰਜਾਬ ਦੇ 골ਡਨ ਡੇਜ਼ ਉਹ ਲੈ ਆਉਣਗੇ ਜੇ ਉਹਨਾਂ ਨੂੰ ਸੀਐਮ ਫੇਸ ਨਹੀਂ ਐਲਾਨ ਕਰਦੇ ਤੇ ਫਿਰ ਪੰਜਾਬ ਚਾਹੇ ਰੁੱਲਦਾ ਰਹੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਫਿਰ ਉਹ ਕਹਿੰਦੇ ਉਹ ਪੈਸੇ ਆਪਣੇ ਬਹੁਤ ਵਧੀਆ ਕਮਾ ਰਹੇ ਨੇ ਸ਼ੋਜ਼ ਦੇ ਵਿੱਚੋਂ ਟੀਵੀ ਸ਼ੋਜ਼ ਦੇ ਵਿੱਚੋਂ ਤੁਸੀਂ ਦੇਖੋ ਦਾਵਾ ਇਹ ਕੀਤਾ ਜਾਂਦਾ ਹੈ ਕਿ ਪੰਜਾਬੀ ਨੇ ਉਹ ਪੰਜਾਬੀਅਤ ਦੇ ਵਾਸਤੇ ਲੜ ਰਹੇ ਨੇ ਪੰਜਾਬ ਵਾਸਤੇ ਲੜ ਰਹੇ ਨੇ ਪਰ ਨਾਲ ਦੀ ਨਾਲ ਸ਼ਰਤਾਂ ਦੇ ਤਹਿਤ ਲੜ ਰਹੇ ਨੇ ਕਿ ਪਹਿਲਾਂ ਉਹਨਾਂ ਦੀ ਪਾਰਟੀ ਉਹਨਾਂ ਨੂੰ ਸੀਐਮ ਫੇਸ ਐਲਾਨੇ ਫੇਰ ਉਹ ਪੰਜਾਬ ਦੇ 골ਡਨ ਡੇਜ਼ ਦੇ ਬਾਰੇ ਦੇ ਵਿੱਚ ਸੋਚਣਗੇ